ਸਾਈਡ ਤੇ ਹੋ ਜਾ ਕਰੋ।
ਵਗੈਰਾ ਭੇਜੀ ਜਾ ਰਹੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਜੋ ਤੁਸੀਂ ਦੇਖਦੇ ਹੋ ਕਿ ਇੱਕ ਬਹੁਤ ਵੱਡੀ ਕਰੋਪੀ ਜਿਹੜੀ ਪੰਜਾਬ, ਹਿਮਾਚਲ, J&K ਤੇ ਹਰਿਆਣਾ ਤੇ ਆਈ ਹੋਈ ਹੈ। ਹੜ੍ਹ ਜਿਹੜੇ ਇਸ ਵੇਲੇ ਕਈ ਡਿਸਟ੍ਰਿਕਟ ਸਾਡੇ ਜਿਹੜੇ ਪੰਜਾਬ ਦੇ ਸੱਤ ਡਿਸਟ੍ਰਿਕਟ ਨੇ, ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਡਿਸਟ੍ਰਿਕਟ ਵਿੱਚ ਕਾਫੀ ਜਿਹੜਾ ਹੈਗਾ ਪਾਣੀ ਜਿਹੜਾ ਉਹ 3-3 ਫੁੱਟ, ਕਿਤੇ 5-5 ਫੁੱਟ ਵੀ ਜਿਹੜਾ ਪਾਣੀ ਉੱਥੇ ਪਹੁੰਚਿਆ। ਸੋ ਸਾਡੇ ਜਿਹੜੇ ਵੀਰ ਉੱਥੇ ਰਹਿ ਰਹੇ ਨੇ, ਸਾਡੇ ਬਜ਼ੁਰਗ, ਉਹਨਾਂ ਨੂੰ ਇਹ ਜਿਹੜੀ ਘੜੀ ਹੈ, ਬੜੀ ਔਖੀ ਘੜੀ ਹੈ। ਸੋ ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਅਪੀਲ ਕੀਤੀ ਹੈ ਕਿ ਹਰ ਹਲਕੇ ਤੋਂ ਜਿਹੜਾ ਹੈਗਾ ਕੁਛ ਨਾ ਕੁਛ ਮਦਦ ਆਪਣੇ ਭਰਾਵਾਂ ਦੀ ਜਿਹੜੀ ਕੀਤੀ ਜਾਵੇ। ਤੇ ਅੱਜ ਸਾਡੇ ਨਾਲ ਸਾਡੇ ਪ੍ਰਧਾਨ ਜੀ, ਸਾਡੇ ਜ਼ਿਲ੍ਹੇ ਦੇ ਗੌਤਮ ਜੀ ਪਹੁੰਚੇ, ਡਾਕਟਰ ਗੌਤਮ, ਤੇ ਨਾਲ ਸਾਡੇ ਐਸਡੀਐਮ ਸਾਹਿਬ। ਇਹਨਾਂ ਸਾਰਿਆਂ ਨੇ, ਅਸੀਂ ਪਾਰਟੀ ਦੇ ਹੋਰ ਵਲੰਟੀਅਰਸ ਨੇ ਇੱਕ ਉਪਰਾਲਾ ਕੀਤਾ ਹੈ ਕਿ ਆਪਣਾ ਜਿਹੜਾ ਹੈਗਾ ਹਰ ਹਲਕੇ 'ਚ ਇੱਕ ਟਰੱਕ ਜਿਹੜਾ ਸਾਮਾਨ ਦਾ, ਜੋ ਕਿਚਨ ਦਾ ਜਾਂ ਹੋਰ, ਉਹ ਭੇਜਿਆ ਜਾਵੇ। ਤੇ ਅੱਜ ਜਿਹੜਾ ਹੈਗਾ ਸਾਡੇ ਹਲਕਾ ਚਮਕੌਰ ਸਾਹਿਬ ਤੋਂ ਜਿਹੜਾ ਤਕਰੀਬਨ 1500 ਕਿੱਟ, ਯਾਨੀ ਕਿ ਇਹ ਹੋ ਸਕਦਾ ਕੁਇੰਟਲਾਂ ਦੇ ਜੇ ਕਹੀਏ, 1200 ਕੁਇੰਟਲ ਦੇ ਕਰੀਬ ਇਹ ਜਿਹੜਾ ਹੈਗਾ ਸਮਾਨ ਹੈ, ਇਹ ਭੇਜਿਆ ਜਾ ਰਿਹਾ। ਇੱਕ ਟਰੱਕ ਅੱਜ ਜਾਏਗਾ, ਇੱਕ ਕੱਲ੍ਹ ਨੂੰ। ਇੱਦਾਂ ਹੀ ਇੱਕ ਰੋਪੜ ਤੋਂ ਕੱਲ੍ਹ ਜਾਏਗਾ ਤੇ ਇੱਕ ਅਨੰਦਪੁਰ ਸਾਹਿਬ। ਸੋ ਇਹ ਸਾਡੀ ਇੱਕ ਛੋਟੀ ਜਿਹੀ ਇੱਕ ਉਪਰਾਲਾ ਹੈ। ਸੋ ਮੈਂ ਧੰਨਵਾਦ ਕਰਦਾ ਸਾਰੇ ਸਾਡੇ ਆਫੀਸਰ ਸਾਹਿਬਾਨ ਦਾ ਵੀ ਤੇ ਨਾਲ ਸਾਡੀ ਜਿਹੜੀ ਆਮ ਸਾਡੇ ਪਬਲਿਕ ਹੈ, ਸਾਡੇ ਵਲੰਟੀਅਰ ਨੇ, ਉਹਨਾਂ ਨੇ ਵੀ ਜਿਹੜਾ ਹੈਗਾ ਇਹਦੇ ਵਿੱਚ ਯੋਗਦਾਨ ਪਾਇਆ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਵਾਹਿਗੁਰੂ ਇਹ ਜਲਦੀ ਜਿਹੜਾ ਇਹ ਕਸ਼ਟ ਜਿਹੜਾ ਪੰਜਾਬ ਤੇ ਜਾਂ ਹੋਰ ਜ਼ਿਲ੍ਹਿਆਂ ਤੇ ਆਇਆ, ਇਹ ਜਲਦੀ ਇਸ ਤੋਂ ਅਸੀਂ ਸਰ ਕਰਕੇ ਨਿਕਲਾਂਗੇ ਔਰ ਇੱਕ ਵਾਰ ਫੇਰ ਜਿਹੜਾ ਆਪਣਾ ਜੋ ਨਿਰਮਾਣ ਜਿੱਥੇ ਵੀ ਕੋਈ ਜ਼ਰੂਰਤ ਹੈ ਉਹ ਪੰਜਾਬ 'ਚ ਕਰਾਂਗੇ।